ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰੋ, ਸਾਡੀਆਂ ਮਾਵਾਂ ਭੈਣਾਂ ਨਾਲ ਭਰਾ, ਕਿੰਨਾ ਬਰੀਕੀ ਕੰਮ ਹੈ। ਪਹਿਲਾਂ ਤਾਂ ਕੱਲਾ ਕੱਲਾ ਪੱਤਾ ਇਹ ਦਾਤੀ ਦੇ ਨਾਲ ਕੱਟਦੇ ਆ, ਫਿਰ ਹੱਥ ਦੇ ਵਿੱਚ ਫੜ ਕੇ ਤੇ ਇਹ ਗੁੱਟੀਆਂ ਬੰਨ੍ਹ ਰਹੇ ਆ। ਆ ਨਾਲ ਹੀ ਗੁੱਟੀਆਂ ਬੰਨੀਆਂ ਪਈਆਂ, ਤੁਹਾਨੂੰ ਦਿਖਾ ਰਹੇ ਆ, ਲਾਈਨਾਂ ਦੇ ਵਿੱਚ ਲਾਈਆਂ ਪਈਆਂ। ਅਗਲਾ ਕਹਿ ਦਿੰਦਾ ਬਈ ਯਾਰ ਕਮਾਈ ਬਹੁਤ ਆ, ਲੱਖਾਂ ਰੁਪਈਆ ਵਟਿਆ ਜਾਂਦਾ ਸਬਜ਼ੀਆਂ ਤੋਂ, ਤੇ ਪਰ ਮਿਹਨਤ ਵੀ ਬਹੁਤ ਆ। ਸੁਬਾਹ ਦੇ ਆਏ ਆ, ਘੰਟਾ ਹੋ ਗਿਆ ਤੇ ਲੱਗੇ ਪਏ ਆ। ਬਾਈ ਨਾਲ ਹੀ ਇੱਕ ਬੰਦਾ ਜਿਹੜਾ ਉਹਦੀ ਡਿਊਟੀ ਲੱਗੀ ਆ ਵੀ ਉਹ ਪੰਡਾਂ ਦੇ ਵਿੱਚ ਗਿਣਤੀ ਕਰੀ ਜਾਂਦਾ। 10-12 ਜਾਣੇ ਆ। ਆਪਾਂ ਕਰਦੇ ਆ ਲੇਬਰ ਦੇ ਨਾਲ ਵੀ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਜਿਹੜਾ ਤੁਸੀਂ ਇਹ ਪਾਲਕ ਦੀ ਕਟਾਈ ਕਰ ਰਹੇ ਹੋ, ਕੰਮ ਵੀ ਬਹੁਤ ਬਰੀਕੀ ਹੈ ਜੀ।
ਹਾਂਜੀ।
ਕਿਵੇਂ ਤੁਹਾਨੂੰ ਔਖਾ ਨਹੀਂ ਲੱਗਦਾ ਕਿ ਅੱਜ ਕੱਲ ਤਾਂ ਜਿਹੜੇ ਹੁਣ ਜ਼ਿਮੀਂਦਾਰ ਅੱਗੇ ਪੱਠੇ ਵੱਢਦੇ ਹੁੰਦੇ ਸੀਗੇ, ਉਹ ਵੀ ਮਸ਼ੀਨਾਂ ਨਾਲ ਹੀ ਵੱਢਦੇ ਆ, ਪਸ਼ੂ ਵੀ ਨਹੀਂ ਰੱਖਦੇ, ਵੀ ਤੁਸੀਂ ਤਾਂ ਇੰਨੀ ਮਿਹਨਤ ਕਰ ਰਹੇ ਹੋ ਫੇਰ ਵੀ?
ਔਖਾ ਤਾਂ ਹੈਗਾ ਹੀ ਵੀਰ ਜੀ, ਪਰ ਹੁਣ ਮਜਬੂਰੀ ਹੈਗੀ ਸਾਨੂੰ, ਸਾਡੇ ਨਿੱਕੇ ਨਿੱਕੇ ਬੱਚੇ ਹੈਗੇ।